ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਮਿਸ਼ਨ ਤੇਰਾਂ ਜ਼ੀਰੋ ਦਾ ਜਿਹੜਾ ਟੀਚਾ ਹੈ ਉਹ ਰੱਖਿਆ ਗਿਆ ਹੈ। CM ਭਗਵੰਤ ਮਾਨ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਜਲੰਧਰ ਤੋਂ ਉਮੀਦਵਾਰ ਪਵਨ ਕੁਮਾਰ ਟੀਨੂੰ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਨ ਜਲੰਧਰ ਤੋਂ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਦੱਸ ਦਈਏ ਕਿ CM ਮਾਨ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਜਲੰਧਰ ਦੇ ਵਿੱਚ ਪਵਨ ਕੁਮਾਰ ਟੀਨੂੰ ਦੇ ਹੱਕ ਦੇ ਵਿੱਚ। ਪੰਜਾਬ ਦੇ ਵਿੱਚ ਇਸ ਵਾਰ ਲੋਕ ਸਭਾ ਚੋਣਾਂ ਦੇ ਲਈ ਤੇਰਾਂ ਜ਼ੀਰੋ ਦਾ ਟੀਚਾ ਜਿਹੜਾ ਹੈ ਰੱਖਿਆ ਗਿਆ ਹੈ ਤੇ ਉਸੇ ਮਿਸ਼ਨ ਦੇ ਤਹਿਤ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ CM ਭਗਵੰਤ ਮਾਨ। ਰੋਡ ਸ਼ੋਅ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਰੋਡ ਸ਼ੋਅ ਜਿਹੜਾ ਹੈ ਉਹਨਾਂ ਦੇ ਵੱਲੋਂ ਕੀਤਾ ਗਿਆ ਜਲੰਧਰ ਦੇ ਵਿੱਚ। ਰੋਡ ਸ਼ੋਅ ਦੇ ਵਿੱਚ ਸਪੋਰਟਰਾਂ ਦੇ ਵੱਲੋਂ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਤੇ ਵਰਕਰਾਂ ਦੇ ਵੱਲੋਂ ਵੀ ਭਰਵਾਂ ਹੁੰਗਾਰਾ ਮਿਲਿਆ ਹੈ। ਲੋਕਾਂ ਦੇ ਵੱਲੋਂ ਰਲ ਕੇ CM ਭਗਵੰਤ ਮਾਨ ਦਾ ਸਵਾਗਤ ਵੀ ਕੀਤਾ ਗਿਆ। CM ਭਗਵੰਤ ਮਾਨ ਦੇ ਵੱਲੋਂ ਰੈਲੀ ਨੂੰ ਜਿਹੜਾ ਹੈ ਰੋਡ ਸ਼ੋਅ ਨੂੰ ਸੰਬੋਧਿਤ ਕੀਤਾ ਗਿਆ ਤੇ ਇਸ ਦੇ ਨਾਲ ਹੀ ਦੱਸਦੇ ਕਿ CM ਭਗਵੰਤ ਮਾਨ ਜਿਹੜੇ ਨੇ ਪਵਨ ਕੁਮਾਰ ਟੀਨੂੰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਜਲੰਧਰ ਦੇ ਵਿੱਚ। ਭਰਪੂਰ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ CM ਭਗਵੰਤ ਮਾਨ ਦੇ ਇਸ ਰੋਡ ਸ਼ੋਅ ਦੇ ਵਿੱਚ। ਰੋਡ ਸ਼ੋਅ ਦੇ ਤਹਿਤ ਚੋਣ ਪ੍ਰਚਾਰ ਕੀਤਾ ਗਿਆ। ਪਵਨ ਕੁਮਾਰ ਟੀਨੂ ਦੇ ਹੱਕ ਹੱਕ ਦੇ ਵਿੱਚ ਜਿਹੜਾ ਹੈ CM ਭਗਵੰਤ ਮਾਨ ਦੇ ਵੱਲੋਂ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਲੋਕ ਸਭਾ ਚੋਣਾਂ ਦੇ ਲਈ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੇ ਲਈ ਅਪੀਲ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਸੀਐਮ।
ਅੱਜ ਜਲੰਧਰ ਦੇ ਇਨਕਲਾਬੀ ਲੋਕਾਂ ਨੂੰ ਮਿਲ ਕੇ, ਉਹਨਾਂ ਦਾ ਜੋਸ਼ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਿਆ ਕਿ ਜਲੰਧਰ ਵਾਲਿਆਂ ਨੇ ਇਹ ਫੈਸਲਾ ਕਰ ਲਿਆ ਸੀ ਪਿਛਲੇ ਸਾਲ ਹੀ ਕਿ ਅਸੀਂ ਹੁਣ ਇੱਕ ਨਵੀਂ ਕਹਾਣੀ ਲਿਖੀ ਹੈ, ਅਸੀਂ ਉਸੇ ਕਹਾਣੀ ਨੂੰ ਅੱਗੇ ਵਧਾਵਾਂਗੇ।
Hello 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 ਨਹੀਂ ਚੱਲਦਾ।
ਹਾਂ, ਸਵਾ ਕੁ ਸਾਲ ਪਹਿਲਾਂ ਮੈਂ ਇਸੇ ਰੂਟ ਤੇ ਆਇਆ ਸੀ, ਪਰ ਕੀ ਪਤਾ ਹੁਣ ਬੰਦੇ ਦੇ ਦਿਲ 'ਚ ਕੀ ਹੋਵੇ, ਪਰ ਤੁਸੀਂ ਜੋ ਪਿਆਰ ਅੱਜ ਦਿੱਤਾ, ਮੈਨੂੰ ਹੁਣ ਇਸ ਗੱਲ ਦੀ ਤਸੱਲੀ ਹੋ ਗਈ ਤੇ ਉਸ ਬੰਦੇ ਨੂੰ ਵੀ ਤਸੱਲੀ ਹੋ ਗਈ ਹੋਣੀ ਕਿ ਭਾਈ ਸਾਧ ਦੀ ਧੂਰੀ ਤੇ ਇਕੱਠ ਹੁੰਦਾ ਹੈ। ਸੋ ਜਿਹੜੇ ਤੁਹਾਡਾ ਪਿਆਰ, ਜਿਹੜਾ ਤੁਹਾਡਾ ਸਤਿਕਾਰ, ਤੁਹਾਡੇ ਫਤਵੇ ਦਾ ਨਿਰਾਦਰ ਕਰਦੇ ਆ, ਦੁਬਾਰਾ ਨਹੀਂ ਜਿੱਤਦੇ ਫਿਰ ਉਹ, ਕਿਉਂਕਿ ਜਿੱਥੇ ਖੜੇ ਹੋ ਖੜੇ ਰਹੋ ਯਾਰ। ਲੋਕਾਂ ਨੇ ਪਿਆਰ ਦਿੱਤਾ, ਇਸ ਤੋਂ ਬਾਅਦ ਹੋਰ ਕੀ ਹੋ ਸਕਦਾ ਹੈ? ਲੋਕਾਂ ਨੇ ਤੁਹਾਨੂੰ ਪਾਰਲੀਮੈਂਟ 'ਚ ਪਹੁੰਚਾਤਾ, ਇਸ ਤੋਂ ਬਾਅਦ ਹੋਰ ਕੀ ਕਰਨਾ ਹੈ? ਪਤਾ ਨਹੀਂ ਕਿਉਂ ਇਸ ਤਰ੍ਹਾਂ ਲੋਕ ਪੰਜਾਬ ਨਾਲ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀਆਂ ਕਰਦੇ ਨੇ, ਉਹਨਾਂ ਦਾ ਫਲ ਜਿਹੜਾ ਇਸ ਵਾਰ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਆਪਾਂ ਪਹਿਲੇ ਨੰਬਰ ਤੇ ਆਈਏ ਤੇ ਉਹ ਜਿਹੜੇ ਪੰਜਾਬ ਨਾਲ ਧੋਖਾ ਕਰਕੇ ਪੰਜਵੇਂ ਛੇਵੇਂ ਨੰਬਰ ਤੇ ਆਪਣੇ ਆਪ ਨੂੰ ਭਾਲਦੇ ਫਿਰਦੇ ਹੋਣ। ਤੁਹਾਡੇ ਜੋਸ਼ ਬਹੁਤ ਹੈ। ਮੈਂ ਵੀਹ ਸਕਿੰਟ ਵਾਸਤੇ, ਕਿਉਂਕਿ ਤਿੰਨ ਚਾਰ ਪੀੜ੍ਹੀਆਂ ਦਾ ਗੁੱਸਾ ਲਈ ਫਿਰਦੇ ਹੋ ਤੁਸੀਂ, ਸੱਤਰ ਸਾਲ ਦੀ ਭੜਾਸ ਹੈ ਜਿਹੜੀ ਹਜੇ ਨਿਕਲੀ ਨਹੀਂ। ਸੋ ਜਿਹੜਾ ਤੁਹਾਡਾ ਜੋਸ਼ ਦੇਖ ਕੇ ਮੈਂ ਫੈਸਲਾ ਕੀਤਾ ਵੀਹ ਸਕਿੰਟ ਤੁਹਾਨੂੰ ਮੈਂ ਪਬਲਿਕ ਨੂੰ ਮਾਈਕ ਕਰੂੰਗਾ, ਚਾਹੇ ਚੀਕਾਂ ਮਾਰ ਲਓ, ਚਾਹੇ ਨਾਰੇ ਲਾ ਲਓ, ਚਾਹੇ ਜੋ ਮਰਜ਼ੀ ਕਰ ਲਓ। ਆਪਕਾ ਸਮੇਂ ਸ਼ੁਰੂ ਹੋਤਾ ਹੈ ਅਬ।
Hello hello hello.
Brar ਸਾਹਿਬ, ਜਗਮੀਤ ਬਰਾੜ ਜੀ ਖੜੇ ਨੇ, ਜਿਹੜੇ ਇੱਕ ਮਿਹਨਤੀ ਵਰਕਰ ਬਣ ਕੇ ਕੰਮ ਕਰ ਰਹੇ। ਸਾਡੇ ਸਾਰੇ ਜਿਹੜੇ ਇਸ ਜਲੰਧਰ ਦੇ ਇਲਾਕੇ ਦੇ ਲੀਡਰ ਨੇ, ਉਹ ਆਪਣੇ ਆਪ ਨੂੰ ਲੀਡਰ ਨਹੀਂ ਸਮਝਦੇ, ਉਹ ਪਬਲਿਕ ਦੇ ਨੁਮਾਇੰਦੇ ਨੇ। ਉਹ ਤੁਹਾਡੇ ਵਰਗੇ ਨੇ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਮੈਂ ਅੱਜ ਪੱਟੀ ਤੋਂ ਆਇਆ, ਅੱਜ ਮੈਂ ਤੁਹਾਡੇ ਕੋਲੇ ਰੋਡ ਸ਼ੋਅ ਤੇ ਆ। ਕੱਲ ਮੈਂ ਗੁਰਦਾਸਪੁਰ ਸੀ, ਰਾਤ ਨੂੰ ਅੰਮ੍ਰਿਤਸਰ ਰੋਡ ਸ਼ੋਅ ਤੇ ਸੀ। ਕੱਲ ਨੂੰ ਮੈਂ ਕੱਲ ਨੂੰ ਬਾਘੇ ਪੁਰਾਣੇ ਜਾਣਾ, ਫਿਰ ਲੁਧਿਆਣੇ ਜਾਣਾ। ਮਤਲਬ ਮਿਹਨਤ ਪੱਖੋਂ ਕੋਈ ਕਮੀ, ਕਿਉਂਕਿ ਜੋ ਪੰਜਾਬ ਦੇ ਲੋਕਾਂ ਨੇ ਮੈਨੂੰ ਜ਼ਿੰਮੇਵਾਰੀ ਦੇਤੀ, ਮੈਨੂੰ ਇਸ ਗੱਲ ਦਾ ਚਾਅ ਹੈ ਕਿ ਮੈਂ ਇਸ ਜ਼ਿੰਮੇਵਾਰੀ ਨੂੰ ਨਿਭਾਵਾਂ ਲੋਕਾਂ ਦੇ ਹੱਕ 'ਚ। ਮੈਂ ਪਰਮਾਤਮਾ ਅੱਗੇ ਅੱਜ ਦਰਬਾਰ ਸਾਹਿਬ ਜਾ ਕੇ ਆਇਆ, ਦੁਰਗਿਆਣਾ ਮੰਦਿਰ ਜਾ ਕੇ ਆਇਆ, ਰਾਮ ਤੀਰਥ ਜਾ ਕੇ ਆਇਆ, ਇਹੀ ਅਰਦਾਸ ਕੀਤੀ ਹੈ ਕਿ ਪਰਮਾਤਮਾ ਮੈਨੂੰ ਸੁਮੱਤ ਬਖਸ਼ੀ, ਬਲ ਬਖਸ਼ੀ, ਮੈਥੋਂ ਇਹੋ ਜਿਹੇ ਫਾਈਲਾਂ ਤੇ ਸਾਈਨ ਕਰਾਵੀਂ ਜਿਹਦੇ ਨਾਲ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਲਣ। ਮੈਥੋਂ ਕਦੇ ਇਹੋ ਜਿਹੀ ਗਲਤੀ ਨਾਲ ਸਾਈਨ ਨਾ ਕਰਾ ਲਈਂ ਕਿ ਕੋਈ ਚੁੱਲ੍ਹਾ ਬੁੱਝੇ, ਅੱਗ ਬੁੱਝੇ। ਤਰਤਾਲੀ ਹਜ਼ਾਰ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ। ਬਿਜਲੀ ਦਾ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਜ਼ੀਰੋ ਆਉਂਦਾ ਹੈ। ਹੁਣ ਆਪਾਂ ਨੇ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਵਾਲਾ, ਇੰਡਸਟਰੀ ਵਾਲੀ ਬਿਜਲੀ ਵੀ ਹੁਣ ਸਸਤੀ ਕਰੂੰਗਾ। ਤੁਸੀਂ ਦੇਖਿਓ ਸਹੀ ਫਿਰ ਪੰਜਾਬ ਦੇ ਵਿੱਚ ਇੰਡਸਟਰੀ ਜਿਵੇਂ ਆਊਗੀ ਇੱਥੇ। ਪਵਨ ਕੁਮਾਰ ਟੀਨੂੰ ਜੀ ਇੱਕ ਆਮ ਗਰੀਬ ਘਰ ਚੋਂ ਉੱਠ ਕੇ ਆਏ ਸੀ, ਪਰ ਮੈਂ ਕਹਿੰਦਾ ਕਿ ਇਹਨਾਂ ਨੇ ਪਾਰਟੀ ਨਹੀਂ ਛੱਡੀ, ਪਾਰਟੀ ਨੇ ਇਹਨਾਂ ਨੂੰ ਛੱਡਤਾ, ਪਾਰਟੀ ਨੇ ਇਹਨਾਂ ਨੂੰ ਛੱਡ। ਮਿਹਨਤ ਕਰਨ ਦੀ ਵਾਰੀ ਉਦੋਂ ਤਾਂ ਇਹ ਪਾਰਟੀਆਂ ਕਰਾਉਂਦੀਆਂ ਕੰਮ ਵਲੰਟੀਅਰਾਂ ਤੋਂ, ਵਰਕਰਾਂ ਤੋਂ। ਪੰਜ ਬੱਸਾਂ ਭਰਨੀਆਂ ਹੈ, ਪੰਜਾਹ ਟੈਂਪੂ ਲੈ ਕੇ ਆਉਣੇ ਐ, ਵੀਹ ਕਾਰਾਂ ਲੈ ਕੇ ਆਉਣੀਆਂ, ਤੇ ਜਦੋਂ ਆਉਂਦੀ ਹੈ ਕੋਈ ਅਹੁਦਾ ਜੀਜੇ ਸਾਲੇ ਜੀਜੇ, ਉਹ ਤੋਂ ਬਾਅਦ ਹੋਰ ਕੁਝ ਹੈ ਹੀ ਨਹੀਂ। ਸੋ ਇਸ ਕਰਕੇ ਇਹ ਆਮ ਲੋਕਾਂ ਦੀ ਪਾਰਟੀ ਹੈ, ਆਮ ਲੋਕ ਇੱਥੇ ਆਏ ਨੇ। ਦੁਕਾਨਦਾਰ ਜਿਸ ਤਰੀਕੇ ਨਾਲ ਦੁਕਾਨਾਂ ਚੋਂ ਬਾਹਰ ਨਿਕਲ ਕੇ ਸਵਾਗਤ ਕਰ ਰਹੇ ਨੇ ਔਰ ਕੋਈ ਕੋਠੇ ਤੋਂ ਫੁੱਲ ਬਰਸਾ ਰਿਹਾ ਹੈ। ਆ ਗੱਡੀ ਦੇਖੋ ਤੁਸੀਂ, ਇਹ ਹਰ ਰੋਜ਼ ਇਹੀ ਹਾਲ ਹੁੰਦਾ ਹੈ। ਮੈਨੂੰ ਰਸਤੇ 'ਚ ਤਿੰਨ ਜਾਂ ਚਾਰ ਪੈਟਰੋਲ ਪੰਪਾਂ ਤੇ ਰੋਕ ਕੇ ਫੁੱਲ ਕੱਢ ਕੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਇਸ ਤੋਂ ਵੱਧ ਪਿਆਰ ਮਿਲ ਜੂ ਜੀ? ਹੁਣ ਤਾਂ ਫਿਰ ਰੱਬ ਨੂੰ ਥੱਲੇ ਲਾਉਣ ਵਾਲੀ ਗੱਲ ਹੀ ਹੋਈ ਪਈ ਹੈ। ਫਿਰ ਹੁਣ ਇਹ ਤੋਂ ਵੱਡਾ ਪਿਆਰ ਹੋਰ ਕੀ ਮਿਲੂਗਾ? ਮੈਨੂੰ ਪਵਨ ਕੁਮਾਰ ਟੀਨੂੰ ਜੀ ਕਹਿੰਦੇ, ਜੇ ਕੋਈ ਹੋਰ ਲੀਡਰ ਹੁੰਦਾ ਇਹ ਰਸਤਾ ਦੋ ਮਿੰਟ ਦਾ ਹੀ ਸੀ, ਇਹ ਬਸ ਤੁਹਾਡੇ ਕਰਕੇ ਹੈ ਕਿ ਇਹ ਰਸਤਾ ਅੱਧੇ ਘੰਟੇ ਦਾ ਹੋ ਗਿਆ, ਕਿਉਂਕਿ ਤੁਸੀਂ ਗੱਡੀ ਦੇ ਆਲੇ ਦੁਆਲੇ ਚੱਲਦੇ ਹੋ, ਹੱਥ ਮੈਨੂੰ ਮਿਲਾਉਂਦੇ ਹੋ, ਮੈਨੂੰ ਬਜ਼ੁਰਗ ਆਸ਼ੀਰਵਾਦ ਦਿੰਦੇ ਨੇ। ਮੈਂ ਭੈਣਾਂ ਹੁਣੇ ਹਾਰ ਪਾ ਕੇ ਗਈਆਂ, ਆਸ਼ੀਰਵਾਦ ਦੇ ਕੇ ਗਈਆਂ। ਇੱਕ ਪਾਸੇ ਤਾਂ ਇਹ ਪਿਆਰ ਹੈ ਜਿਹੜਾ ਫੁੱਲਾਂ ਨਾਲ ਗੱਡੀਆਂ ਲੱਦੀਆਂ ਜਾ ਰਹੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਨੇ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ, ਤੇ ਦੂਜੇ ਪਾਸੇ ਉਹ ਬੀਜੇਪੀ ਵਾਲੇ, ਅਕਾਲੀ ਦਲ, ਕਾਂਗਰਸ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ। ਸੋ ਆਪਾਂ ਉਹ ਕੰਮ ਨਹੀਂ ਕਰਨਾ। ਆਪਾਂ ਤਾਂ ਪੰਜਾਬ ਨੂੰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ। ਅਸੀਂ ਲੰਡਨ ਕੈਲੀਫੋਰਨੀਆ ਨਹੀਂ ਬਣਾਉਣਾ, ਅਸੀਂ ਤਾਂ ਆਪਣੇ ਪੰਜਾਬ ਨੂੰ ਪੰਜਾਬ ਬਣਾਉਣਾ, ਜਿੱਥੇ ਦੁਕਾਨਦਾਰ ਖੁਸ਼ ਰਵੇ, ਜਿੱਥੇ ਵਪਾਰੀ ਖੁਸ਼ ਰਵੇ, ਜਿੱਥੇ ਕਿਸਾਨ ਖੁਸ਼ ਹੋਵੇ, ਜਿੱਥੇ ਖੇਤ ਮਜ਼ਦੂਰ ਖੁਸ਼ ਹੋਵੇ, ਜਿੱਥੇ ਆਮ ਲੇਬਰ ਖੁਸ਼ ਰਵੇ, ਉਹਨਾਂ ਦੇ ਘਰੇ ਉਹਨਾਂ ਦੇ ਘਰੇ ਖੁਸ਼ੀਆਂ ਤਰੱਕੀਆਂ ਆਉਣ। ਬੱਚਿਆਂ ਨੂੰ ਪੜ੍ਹਾਵਾਂਗੇ, ਪੜ੍ਹਾ ਕੇ ਨੌਕਰੀਆਂ ਦੇਵਾਂਗੇ, ਹਸਪਤਾਲ ਬਣਾਵਾਂਗੇ, ਬਣਾ ਵੀ ਚੁੱਕੇ ਆ। ਇਹ ਦੋ ਸਾਲ ਦੇ ਕੰਮ ਤੇ ਪਿੱਛੇ ਸੱਤਰ ਸਾਲ ਦੇ ਕੰਮ। ਮੈਂ ਦੋ ਸਾਲ ਦੇ ਕੰਮ ਲੈ ਕੇ ਆਇਆ, ਸਿਰਫ ਦੋ ਸਾਲ ਦੇ, ਉਹਨਾਂ ਦੇ ਸੱਤਰ ਸਾਲ ਦੇ ਕੰਮ ਉਹ ਗਿਣਾ ਹੀ ਨਹੀਂ ਸਕਦੇ। ਤੁਸੀਂ ਦੇਖਿਆ ਪ੍ਰਧਾਨ ਮੰਤਰੀ ਸਾਹਿਬ, ਸਾਡੇ ਵੀ ਪ੍ਰਧਾਨ ਮੰਤਰੀ ਨੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਹੁਣ ਪਿਛਲੇ ਦੋ ਦਿਨਾਂ ਤੋਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਪਹਿਲੇ ਗੇੜ ਦੇ ਵਿੱਚ, ਉਹਨੂੰ ਪਤਾ ਲੱਗ ਗਿਆ ਕਿ ਲੋਕ ਬਦਲ ਗਏ। ਪਹਿਲੇ ਗੇੜ ਦੀਆਂ ਇੱਕ ਸੌ ਦੋ ਸੀਟਾਂ ਚੋਂ ਸੱਠ ਤੋਂ ਪੈਂਹਠ ਸੀਟਾਂ ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, ਪਤਾ ਲੱਗ ਗਿਆ ਉਹਨਾਂ ਨੂੰ। ਇਹ ਪਤਾ ਲੱਗ ਗਿਆ ਤਾਂ ਉਹਨਾਂ ਨੇ ਟੋਨ ਬਦਲ ਲਈ ਤੇ ਉਹ ਕੀ ਕਰ ਰਿਹਾ? ਨਫ਼ਰਤ ਦੀ ਰਾਜਨੀਤੀ ਕਰ ਰਿਹਾ। ਦਸ ਸਾਲ ਪ੍ਰਧਾਨ ਮੰਤਰੀ ਰਿਹਾ ਹੋਵੇ ਬੰਦਾ ਔਰ ਸਾਹਮਣੇ ਵਿਪਕਸ਼ ਘੱਟ ਵਾਧੀ ਨਜ਼ਰ ਆਵੇ ਜਾਂ ਵਿਪਕਸ਼ ਨੂੰ ਫੜ ਕੇ ਜੇਲ੍ਹ ਅੰਦਰ ਕਰ ਦੋ ਤੇ ਤੁਹਾਨੂੰ ਕੰਮ ਕਰਨ ਦੀ ਖੁੱਲ੍ਹ ਹੋਵੇ, ਦੇਸ਼ 'ਚ ਜੋ ਮਰਜ਼ੀ ਕੰਮ ਕਰਨਾ ਹੈ, ਤੇ ਦਸ ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗੋਗੇ, ਇਹ ਸ਼ਰਮ ਦੀ ਗੱਲ ਹੈ, ਇਹ ਗਲਤ ਗੱਲ ਹੈ। ਕੰਮ ਗਿਣਾਓ ਨਾ ਆਪਣੇ, ਹਸਪਤਾਲ ਦੱਸ ਦਿਓ ਕਿੰਨੇ ਬਣਾਏ, ਨੌਕਰੀਆਂ ਦੱਸ ਦਿਓ, ਦੋ ਕਰੋੜ ਨੌਕਰੀਆਂ ਹਰ ਸਾਲ ਕਹਿੰਦੇ ਸੀ, ਪੰਦਰਾਂ ਪੰਦਰਾਂ ਲੱਖ ਰੁਪਏ ਆ ਗਿਆ ਖਾਤੇ 'ਚ।